ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਾਰਿਆਂ ਨੇ ਲਗਭਗ ਵੀਡੀਓ ਸੋਸ਼ਲ ਮੀਡੀਆ ਤੇ ਵੇਖ ਹੀ ਲਈ ਆ। ਅੱਜ ਤੜਕੇ ਨੂੰ ਸੋਸ਼ਲ ਮੀਡੀਆ ਉੱਤੇ ਜਿਵੇਂ ਹੱਲਾ ਹੱਲਾ ਹੋ ਗਿਆ ਵੀ ਆਹ ਕੀ, ਇਹ ਕੀ ਕਰ ਕੀ ਰਹੇ ਆ। ਗੱਲ ਮੈਂ ਕਰ ਰਿਹਾ ਜੋ Newzealand ਦੇ ਵਿੱਚ ਕੱਲ੍ਹ ਆਕਲੈਂਡ ਦੇ ਵਿੱਚ ਨਗਰ ਕੀਰਤਨ ਸੀ। ਨਗਰ ਕੀਰਤਨ ਇੱਕ ਬਹੁਤ ਸ਼ਾਂਤਮਈ ਤਰੀਕੇ ਨਾਲ ਜਿਵੇਂ ਅੱਗੇ ਪਿਛਲੇ ਸਾਲਾਂ ਦੇ ਵਿੱਚ ਨਿਕਲਦਾ ਉੱਦਾਂ ਹੀ ਨਿਕਲ ਰਿਹਾ ਸੀ। ਜਿਹੜੇ Newzealand ਦੇ ਪੱਕੇ ਵਸਨੀਕ ਆ, ਉਹਨਾਂ ਨੂੰ ਪਤਾ ਨਹੀਂ ਯਾਰ ਕੀ ਕਹਿੰਦੇ ਆ, ਉਹਨਾਂ ਨੇ ਸਾਰੇ ਇਕੱਠੇ ਹੋ ਕੇ ਨਾ, ਟੋਟਲੀ ਸਾਰਿਆਂ ਨੇ ਇਕੱਠੇ ਹੋ ਕੇ ਇੱਕ ਜਿਵੇਂ ਉਹਨਾਂ ਦਾ ਜਿਵੇਂ ਆਪਣਾ ਵੀ ਇੱਕ ਜਿਵੇਂ ਵਿਰਾਸਤ ਦੇ ਵਿੱਚ ਹੁੰਦਾ ਨਾ, ਉਹਨਾਂ ਦਾ ਇੱਕ ਹਾਕਾ ਜਿਹਦੇ ਵਿੱਚ ਉਹ ਕਰਦੇ ਹੂ ਹਾ ਹੂ, ਵੇਖਿਆ ਸੀ ਕਿਵੇਂ ਕਰਦੇ ਸੀਗੇ, ਜਿਨ੍ਹਾਂ ਉੱਤੇ ਲਿਖਿਆ ਸੀ ਕਿ ਵੀ New Zealand not is India, ਹੈ ਨਾ। ਉਹ ਕਹਿੰਦੇ ਤੁਸੀਂ ਜਾਂ ਆਪਦੀ ਮਤਲਬ ਬੈਕ ਕਰੋ, ਕੰਟਰੀ ਬੈਕ ਕਰੋ, ਆਪਦਾ ਜਾਓ। ਪਰ ਇੱਕ ਨਾ ਬਈ ਜਿਵੇਂ ਸਿੱਕੇ ਦੇ ਦੋ ਪਹਿਲੂ ਹੁੰਦੇ ਆ, ਪਹਿਲਾਂ ਮੈਂ ਪਹਿਲੇ ਵਾਲੇ ਤੇ ਆਉਣਾ ਚਾਹੁੰਦਾ ਬਈ, ਜੇ ਆਪਾਂ ਅਗਲਿਆਂ ਦੇ ਦੇਸ਼ ਦੇ ਵਿੱਚ ਆ ਤੇ ਆਪਾਂ ਉਹਨਾਂ ਦੇ ਕੰਮ ਘਟਾ ਤੇ, ਉਹਨਾਂ ਤੋਂ ਕੰਮ ਖੋਹ ਲਏ, ਚਲੋ ਭਲਾ ਆਪਣੇ ਵੱਲੋਂ ਤਰੱਕੀਆਂ ਹੀ ਆ, ਉਹਨਾਂ ਨੂੰ ਤਾਂ ਲੋਸ ਪਿਆ ਨਾ, ਉਹਨਾਂ ਵੱਲੋਂ ਸੋਚਿਆ। ਉਹ ਮੈਂ ਸਿੱਕੇ ਦਾ ਪਹਿਲਾ ਇੱਕ ਪਾਸਾ ਕਹਿ ਰਿਹਾ, ਉਹ ਵੀ ਕਹਿਣਗੇ। ਹੁਣ ਆਪਣੇ ਇੱਥੇ ਭਈਏ ਆਏ ਸੀ ਪੰਜਾਬ 'ਚ, ਆਪਾਂ ਨਹੀਂ ਕਰਦੇ ਸੀ ਬੈਕ, ਜਾਓ ਬਿਹਾਰ ਵਾਲੇ, ਜੋ ਬਿਹਾਰ ਚਲੋ, ਜਦ ਕਿ ਚਲੋ ਉਹ ਇੰਡੀਆ ਤੇ ਇੱਕੋ ਕੰਟਰੀ ਦੇ ਵਿੱਚ ਆਉਂਦੀਆਂ ਹਨਾ ਸਟੇਟਾਂ ਗੀਆਂ, ਤੇ ਉਹੀ ਚੀਜ਼ ਸੇਮ ਬਈ ਉਹ ਕਰ ਰਹੇ ਆ। ਇੱਥੇ ਮੈਂ ਇੱਕ ਚੀਜ਼ ਹੋਰ ਕਹਿਣੀ ਚਾਹੁੰਦਾ ਕਿ ਜਿਵੇਂ ਨਾ ਪਿਛਲੇ 10 ਸਾਲਾਂ ਦੇ ਵਿੱਚ ਜੇ ਚੀਜ਼ ਰੈਕੋਰਡ ਕੱਢ ਕੇ ਵੇਖ ਗਏ ਨਾ, ਤੇ ਕੋਈ ਭਲਾ 3-4% ਹੀ ਆ, ਪਰ ਪ੍ਰਵਾਸ ਹੋ ਰਿਹਾ, ਵਾਪਸ ਆ ਰਹੇ ਆ। ਪਰ ਆ ਉਹ ਰਹੇ ਆ ਜਿਹੜੇ ਵੈਲ ਸੈਟਡ ਆ। ਵੈਲ ਸੈਟਡ ਮਤਲਬ ਵੀ ਚੰਗੇ ਉੱਥੇ ਘਰ 10-10 ਘਰ ਲੈ ਕੇ ਰੈਂਟ ਤੇ ਛੱਡੇ ਹੋਏ ਆ, ਵੀ ਉੱਥੇ ਹੋਰ ਵੀ ਮਤਲਬ ਕਾਰੋਬਾਰ ਆ ਉਹ ਜਿਹੜੇ। ਪਰ ਜਿਹੜੇ ਅੱਜ ਦੇ ਸਮੇਂ ਦੇ ਸਟੂਡੈਂਟ ਗਏ ਹੋਏ ਆ ਜਾਂ ਪਿਛਲੇ 5 ਸਾਲਾਂ 'ਚ, 7-8 ਸਾਲਾਂ ਦੇ ਵਿੱਚ ਆਈਲੈਟਸ ਜਦੋਂ ਸਟਾਰਟ ਹੋਇਆ, ਜਿਹੜੇ ਤਾਂ ਗਏ 7-8 ਸਾਲਾਂ ਦੇ, ਉਹ ਤਾਂ ਫਿਰ ਵੀ ਕਿਤੇ ਨਾ ਕਿਤੇ ਅੱਜ ਵਾਪਸ ਆ ਜਾਣ ਔਖਾ। ਪਰ ਜਿਹੜੇ ਹੁਣ ਹੁਣ ਗਏ ਆ, ਉਹ ਵਿਚਾਰਿਆਂ ਨੇ ਇੰਨੇ ਇੰਨੇ ਪੈਸੇ ਲਾਏ ਆ, ਤੇ ਉਹ ਕਿਵੇਂ ਐਡਜਸਟ ਹੋਣਗੇ? ਦੋ ਹੁਣ ਦੂਜੇ ਪਾਸੇ ਆ ਜਾਈਏ, ਜੇ ਆਪਾਂ ਇਹ ਚੀਜ਼ ਨਾ ਸੋਚੀ ਜਾਈਏ ਵੀ ਪੈਸੇ ਕਿਵੇਂ ਪੂਰੇ ਹੋਣਗੇ, ਬਈ ਆਪਾਂ ਜਾਂਦੇ ਕਿਉਂ ਆ ਯਾਰ? 25 ਲੱਖ ਰੁਪਈਆ, 25 ਲੱਖ ਰੁਪਈਆ ਪਤਾ ਕਿੰਨਾ ਹੁੰਦਾ? ਜੇ ਤਾਂ ਬੰਦਾ ਇੱਥੋਂ ਸ਼ਾਰਪ ਆ, ਇੱਥੋਂ ਤੇਜ਼ ਆ, ਦਿਮਾਗੀ ਆ, ਤੇ 25 ਲੱਖ ਰੁਪਈਏ ਦੇ ਵਿੱਚ ਉਹ ਕੁਝ ਵੀ ਕਰ ਸਕਦਾ। ਤੇ ਆਪਾਂ 25 ਲੱਖ ਰੁਪਈਆ ਉਹਨਾਂ ਦੀ ਕੰਟਰੀ ਨੂੰ ਦਿੰਦੇ ਆ, ਉਹਨਾਂ ਦੀ ਕੰਟਰੀ ਨੂੰ ਦੇ ਕੇ ਉੱਥੇ ਜਾਂਦੇ ਆ, ਨਾਲੇ ਉੱਥੇ ਕੰਮ। ਬਈ ਹੁਣ ਫੇਰ ਇੱਥੇ ਨਾ ਵਿਦਵਾਨ ਆ ਜਾਣਗੇ, ਭੇਡਾਂ ਆ ਜਾਣਗੀਆਂ, ਬਈ ਤੈਨੂੰ ਕੀ ਪਤਾ ਅਸੀਂ ਬਾਹਰ ਐਂ ਕਰਤਾ ਬਾਹਰ। ਉਹ ਮੇਰਾ ਵੀ ਪਰਿਵਾਰ ਹੈਗਾ ਬਾਹਰ ਬਈ, ਮੈਂ ਫਿਰ ਵੀ ਗੱਲ ਹੀ ਕਰ ਰਿਹਾ ਨਾ ਜੋ ਸੱਚ ਆ। ਜਿੰਨੇ ਬੰਦੇ ਇੱਥੇ ਪਿੱਟਦੇ ਨਾ, ਭਲਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਸੀਗੇ, ਵਾਪਸ ਆ ਜਾਓ, ਫਾਇਦੇ 'ਚ ਰਹਿ ਜਾਓਗੇ, ਕਿਉਂਕਿ ਜਿਹੜਾ ਮੁੱਲ ਪੈ ਰਿਹਾ ਇੱਥੋਂ ਦੀ ਜ਼ਮੀਨ ਦਾ ਤੇ ਜਿਹੜਾ ਆਉਣ ਵਾਲੇ ਸਮੇਂ 'ਚ ਪੈਣਾ ਨਾ, ਬਹੁਤ ਤਕੜੇ ਲੈਵਲ ਤੇ ਪੈਣਾ ਸਿਰਫ ਪੰਜਾਬ ਤੇ। ਵਾਪਸ ਆ ਜਾਓ, ਪੈਸਾ ਆਪਦਾ ਜੇ ਕਿਸੇ ਦਾ ਰਹਿੰਦੇ ਆ ਪੂਰੇ ਕਰਨ ਵਾਲੇ, ਜਲਦੀ ਕਰ ਲਓ, ਕਿਉਂਕਿ ਇਹ ਚੀਜ਼ 2030 ਤੋਂ ਪਹਿਲਾਂ ਪਹਿਲਾਂ ਹੋ ਜਾਣੀ ਆ, ਵਾਪਸ ਆਉਣਾ ਪੈਣਾ।
ਇਹ ਚੀਜ਼ਾਂ ਵੀ ਕੁਛ ਬੰਦੇ ਹੋਣਗੇ ਜਿਹੜੇ ਸਿਟੀਜ਼ਨ ਆ, ਸਿਟੀਜ਼ਨ ਛੱਡੋ, ਇੱਕ ਅਮਰੀਕਾ ਦਾ ਪਤਾ ਨਹੀਂ 75 ਸਾਲ ਤੇ 75 ਸਾਲ, ਸੌਰੀ ਸੌਰੀ, ਉਹਨਾਂ ਦੀ ਫੈਮਿਲੀ ਨੂੰ, ਹਾਂ, 75 ਸਾਲ ਹੋ ਗਏ ਸੀ ਰਹਿੰਦਿਆਂ ਨੂੰ ਟੋਟਲ। ਵੇਖੋ ਕਿਹੜੇ ਲੈਵਲ ਪਹਿਲਾਂ ਹਨਾ, ਤੇ ਉਹਨਾਂ ਨੂੰ ਬਾਹਰ ਕਹਿੰਦੇ ਕਰਤਾ। ਅਜੇ ਲੱਖਾ ਸਿਧਾਣਾ ਵੀ ਉਹ ਗੱਲ ਕਰਦਾ ਪਿਆ ਸੀ। ਮੇਰੇ ਕਹਿਣ ਦਾ ਮਤਲਬ ਇਹ ਆ ਵੀ ਜਿਹੜਾ ਉਹਨਾਂ ਨੇ ਆਪਣਾ ਨਗਰ ਕੀਰਤਨ ਰੋਕ ਕੇ ਇਹ ਕੁਛ ਕੀਤਾ ਨਾ, ਪਰ ਉਹਦੇ ਉੱਤੇ ਇੱਕ ਧੰਨਵਾਦ ਆਪਣੀ ਸਿੱਖ ਸੰਗਤ ਦਾ ਵੀ ਚੱਲ ਦੋ ਚਾਰ ਜੈਕਾਰੇ ਛੱਡੇ ਤੇ ਪਰ ਸ਼ਾਂਤ ਰਹੇ। ਉੱਥੇ ਵਿੱਚ ਪੁਲਿਸ ਆ ਗਈ, ਪੁਲਿਸ ਨੇ ਸਾਰਾ ਕੁਛ ਸੈੱਟ ਕਰਤਾ ਤੇ ਉਹ ਵੀ ਚਲੋ ਆਪਦਾ ਵਾਪਸ ਚਲੇ ਗਏ ਆ। ਪਰ ਜੇ ਆਪਾਂ ਆਪਦੇ ਤੌਰ ਤੇ ਵੇਖ ਕੇ ਸੋਚੀਏ ਵੀ ਜੇ ਆਪਾਂ ਭਈਆਂ ਦਾ ਆਪਾਂ ਨੂੰ ਦੁੱਖ ਹੁੰਦਾ ਸੀ ਤੇ ਅਗਲੇ ਨੂੰ ਵੀ ਦੁੱਖ ਹੁੰਦਾ, ਸਾਡੀ ਕੰਟਰੀ 'ਚ ਰਹਿ ਰਹੇ ਆ। ਤੇ ਪਰ ਇੱਥੇ ਹੁਣ ਵਿਦਵਾਨ ਆ ਜਾਣਗੇ ਮੈਨੂੰ ਸਮਝਾਉਣ, ਪਰ ਮੇਰੇ ਦਿਲ ਦੀ ਗੱਲ ਸੀ, ਦਿਮਾਗ ਦੀ ਗੱਲ ਸੀ, ਮੈਂ ਤੁਹਾਡੇ ਅੱਗੇ ਰੱਖਤੀ ਕਿ ਆਪਾਂ ਵਾਪਸ ਆ ਜਾਈਏ। ਜਿਨ੍ਹਾਂ ਦੇ ਤਾਂ ਪੂਰੇ ਹੋ ਗਏ ਆ, ਉਹ ਆ ਜਾਓ ਕੁਛ ਕਮਾ ਕੇ। ਬਾਕੀ ਬਈ ਰੱਬ ਰਾਖਾ ਤਾਂ ਅੱਗੇ ਹੈਗਾ ਹੀ ਹੈਗਾ। ਸਤਿ ਸ੍ਰੀ ਅਕਾਲ ਬਾਈ।